ਗੱਡੀ ਬਹੁਤ ਸੋਹਣੀ ਆ ਤੇ ਇੱਥੇ ਖੜਾਈ ਕਿਉਂ ਬਾਈ ਨੇ? ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਬਾਈ ਨੂੰ ਪੁੱਛਦੇ ਆਂ ਵੀ ਕੀ ਗੱਲ ਹੋਈ, ਇੱਥੇ ਤੁਸੀਂ ਕਿਉਂ ਖੜਾਈ ਆ ਗੱਡੀ ਮੇਲੇ ਤੇ?
ਬਾਈ, ਇਹ ਗੱਡੀ ਬਾਰੇ ਦਓਗੇ ਜਾਣਕਾਰੀ ਮਾੜੀ ਜੀ?
ਸਤਿ ਸ਼੍ਰੀ ਇਹ ਭਾਜੀ ਆਪਣੀ ਰੋਲ ਰਾਇਸ ਦੀ ਗੱਡੀ ਆ ਤੇ ਵਿਆਹ ਸ਼ਾਦੀਆਂ ਵਾਸਤੇ, ਆਪਾਂ ਗਾਣੇ ਸ਼ੂਟ ਵਾਸਤੇ, ਕੋਈ ਪ੍ਰੀ ਵੈਡਿੰਗ ਕਰਨੀ ਆ ਕਿਸੇ ਨੇ, ਠੀਕ ਆ, ਕੋਈ ਫਿਲਮ ਦੇ ਵਿੱਚ ਸ਼ੂਟ ਲੈਣਾ ਹੈ, ਤਾਂ ਆਪਣੇ ਕੋਲ ਇਹ ਉਪਲਬਧ ਹੈ।
ਹਾਂਜੀ, ਓਕੇ ਜੀ।
ਤੇ ਉਸ ਤੋਂ ਬਾਅਦ ਆਪਣੇ ਕੋਲ ਟੈਕਸੀਆਂ ਦਾ ਵੀ ਕੰਮ ਹੈ, ਜਿੱਦਾਂ ਕ੍ਰਿਸਟਾ, ਟੈਂਪੂ ਟਰੈਵਲਰ, ਅਰਵਾਨੀਆ, ਮਰਾਜੋ, ਸਾਰੀ ਆਲ ਓਵਰ ਇੰਡੀਆ ਟੈਕਸੀਆਂ ਉਪਲਬਧ ਕਰਦੇ ਆ, ਦਿੱਲੀ ਤੋਂ ਪੰਜਾਬ, ਪੰਜਾਬ ਤੋਂ ਦਿੱਲੀ। ਬਾਕੀ ਆਪਣੇ ਕੋਲ ਸਾਰਾ ਵਿਆਹ ਸ਼ਾਦੀ ਵਾਸਤੇ ਰੋਲ ਰਾਇਸ, ਮਰਸੀਡੀਜ਼, ਜੈਗੁਆਰ, B M W ਤੇ ਮੇਬੈਕ, ਜੀ ਵੈਗਨ ਵਗੈਰਾ ਸਾਰੀਆਂ ਗੱਡੀਆਂ ਉਪਲਬਧ ਹੋ ਜਾਂਦੀਆਂ ਜਿਸ ਟਾਈਮ ਮਰਜ਼ੀ, ਤੇ ਜਦ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ ਦਿੱਤੇ ਹੋਏ ਕੰਟੈਕਟ ਨੰਬਰਾਂ ਤੇ।
ਫੋਨ ਨੰਬਰ ਵੀ ਦੱਸ ਦਿਓ ਮਾੜਾ ਜਿਹਾ, ਬੋਲ ਕੇ ਵੀ ਦੱਸ ਦਿਓ, ਵਿੱਚ ਮੈਂ ਐਡ ਕਰ ਦੂੰਗਾ ਜੀ।
ਮੇਰਾ ਫੋਨ ਨੰਬਰ ਹੈਗਾ ਜੀ ਅੱਠ ਇੱਕ ਨੌਂ ਅੱਠ ਅੱਠ ਜ਼ੀਰੋ ਪੰਜ ਨੌਂ ਪੰਜ ਅੱਠ, ਪਿੰਡ ਮੋਹਾਲੀ ਕਲਾਂ, ਸਬ ਬ੍ਰਾਂਚ, ਹੈੱਡ ਆਫਿਸ ਸਾਡਾ ਮੋਹਾਲੀ ਮੋਹਾਲੀ ਆ, ਫੇਜ਼ ਸੱਤ ਚੰਡੀਗੜ੍ਹ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਮੈਂ ਗੱਡੀ ਬਹੁਤ ਸੋਹਣੀ ਲੱਗੀ ਤੁਹਾਡੀ, ਮੈਂ ਦੇਖ ਕੇ ਮੁੜ ਕੇ ਆਇਆ ਜੀ ਉਧਰੋਂ। ਮੈਂ ਯਾਰ ਬਾਈ ਉਹਨਾਂ ਨਾਲ ਗੱਲਬਾਤ ਕਰੀਏ ਆਪਾਂ ਤੇ ਜਿਹੜੀ ਜਾਣਕਾਰੀ ਹੈ ਥੋੜੀ ਜਿਹੀ ਆਪਣੇ ਜਿਹੜੇ ਚਾਹਣ ਵਾਲੇ ਭਰਾ ਨੇ ਉਹਨਾਂ ਨਾਲ ਸਾਂਝੀ ਕਰਾਂਗੇ ਆਪਾਂ। ਤੇ ਗੱਡੀ ਦੀ ਜਿੰਨੀ ਤਾਰੀਫ ਕਰ ਲਈਏ ਤੁਹਾਡੀ ਉਨੀ ਘੱਟ ਆ।